ਫਰਵਰੀ 2024 ਤੋਂ ਜਿਹੜਾ ਲਗਾਤਾਰ ਖਨੌਰੀ ਤੇ ਸ਼ੰਭੂ ਬਾਰਡਰ ਤੇ ਮੋਰਚਾ ਜਿਹੜਾ ਹੈਗਾ ਸਿੱਧੂਪੁਰ ਏਕਤਾ ਜਥੇਬੰਦੀ ਦੇ ਵੱਲੋਂ ਚੱਲ ਰਿਹਾ। ਪਿਛਲੇ 1 ਮਹੀਨੇ ਤੋਂ ਉੱਪਰ ਦਾ ਸਮਾਂ ਜਿਹੜਾ ਹੋ ਗਿਆ ਗਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਜੋ ਕਿ ਪਿਛਲੇ ਦਿਨੀਂ ਅਨਾਉਂਸ ਹੋਇਆ, ਜਿੱਥੇ ਕਿ 30 ਤਰੀਕ ਨੂੰ ਪੰਜਾਬ ਬੰਦ ਸੀ, ਉਸ ਤੋਂ ਬਾਅਦ 4 ਜਨਵਰੀ ਨੂੰ, ਜਾਣੀ ਕਿ ਕੱਲ੍ਹ ਨੂੰ, ਅੱਜ 3 ਜਨਵਰੀ ਦੀ ਜਿਹੜੀ ਰਾਤ ਨੂੰ ਆਪਾਂ ਇੱਥੇ ਲਾਈਵ ਆ ਜਿਹੜਾ ਚਲਾ ਰਹੇ ਆ, ਬਾਈਟ ਆ ਜਿਹੜੀ ਇੱਥੇ ਕਿਸਾਨ ਭਰਾਵਾਂ ਦੀ ਲਵਾਂਗੇ ਕਿ ਕੱਲ੍ਹ ਨੂੰ ਜਿਹੜੀ ਇੱਥੇ ਇਕੱਤਰਤਾ ਹੋਣੀ ਆ ਪੂਰੇ ਦੇਸ਼ ਦੇ ਵਿੱਚੋਂ, ਕਿ ਕਿਸਾਨਾਂ ਨੇ ਪਹੁੰਚਣਾ ਜਾਂ ਪੰਜਾਬ ਦੇ ਕਿਸਾਨ ਪਹੁੰਚਣਗੇ, ਕੀ ਕੱਲ੍ਹ ਨੂੰ ਜਿਹੜੀ ਇਕੱਤਰਤਾ ਦੇ ਤੌਰ ਤੇ ਇੱਥੇ ਇਕੱਠ ਹੋਣਾ, ਉਹਦੀਆਂ ਕੀ ਵਿਉਂਤਬੰਦੀਆਂ ਨੇ ਜਾਂ ਉਹਦੇ ਵਿੱਚ ਕੀ ਐਲਾਨ ਆ ਜਿਹੜੇ ਹੋਣੇ ਆ, ਉਹ ਗੱਲਬਾਤ ਆਪਾਂ ਜਿਹੜੀ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਨੂੰ ਜਿਹੜੀ ਹੋ ਰਹੀ ਹੈ ਇਹ ਮੀਟਿੰਗ ਜੀ, ਡੱਲੇਵਾਲ ਸਾਹਿਬ ਨੇ ਜਿਹੜੀ ਗੱਲਬਾਤ ਕਹੀ ਸੀਗੀ, ਉਹਦੀਆਂ ਕੀ ਤਿਆਰੀਆਂ ਨੇ ਜਾਂ ਇਕੱਲੇ ਪੰਜਾਬ ਚੋਂ ਕਿਸਾਨ ਆ ਰਹੇ ਨੇ ਜਾਂ ਪੂਰੇ ਦੇਸ਼ ਦੇ ਵਿੱਚੋਂ ਪਹੁੰਚ ਰਹੇ ਨੇ?
ਦੇਖੋ ਜੀ, ਕਿਸਾਨ ਮੋਰਚਾ ਜਿਹੜਾ ਲੰਮੇ ਸਮੇਂ ਤੋਂ ਨਿਰੰਤਰ ਜਾਰੀ ਹੈ ਜੀ। ਉੱਥੇ ਹੀ ਕਿਸਾਨਾਂ ਨੇ ਜੋ ਵੀ ਇਸ ਮੋਰਚੇ ਵੱਲੋਂ ਪੰਜਾਬ ਲਈ ਜਾਂ ਭਾਰਤ ਲਈ ਹੁਕਮ ਹੋਇਆ, ਉਹ ਸਾਰੇ ਹੀ ਪੰਜਾਬ ਵਾਸੀਆਂ ਨੇ, ਹਰਿਆਣੇ ਵਾਲਿਆਂ ਨੇ ਬਹੁਤ ਵਧੀਆ ਵੱਡੀ ਮਾਤਰਾ ਦੇ ਵਿੱਚ ਮੰਨਿਆ। ਇਸੇ ਤਰ੍ਹਾਂ ਹੁਣ ਜੋ ਡੱਲੇਵਾਲ ਸਾਹਿਬ ਵੱਲੋਂ ਅਪੀਲ ਕੀਤੀ ਗਈ ਹੈ ਸਮੁੱਚੇ ਕਿਸਾਨ ਭਰਾਵਾਂ ਨੂੰ 4 ਤਰੀਕ ਨੂੰ ਇਕੱਠੇ ਹੋਣ ਦੀ। ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਜਿੱਥੇ ਸਮੁੱਚੇ ਕਿਸਾਨ ਵੀਰ ਆ ਰਹੇ ਨੇ, ਵੱਡੀ ਪੱਧਰ ਤੇ ਸੰਗਤਾਂ ਆ ਰਹੀਆਂ ਨੇ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਸਾਨ ਮੋਰਚੇ ਵੱਲੋਂ ਹੁਕਮ ਹੋਇਆ ਸੀ ਕਿ ਜਿੰਨੀ ਵੱਡੀ ਗਿਣਤੀ ਵਿੱਚ ਸੰਗਤ ਆ ਰਹੀ ਹੈ, ਉਹਨਾਂ ਦੇ ਲਈ ਗੁਰੂ ਕੇ ਲੰਗਰ ਦਾ ਪ੍ਰਬੰਧ ਕੀਤਾ ਜਾਵੇ। ਅਸੀਂ ਗੁਰਦੁਆਰਾ ਬਾਬਾ ਗਾਂਧਾ ਸਿੰਘ ਵੱਲੋਂ ਜੋ ਪਿਛਲੇ ਦਿਨਾਂ ਤੋਂ ਲੈ ਕੇ ਨਿਰੰਤਰ ਇੱਥੇ ਲੰਗਰ ਜਾਰੀ ਹੈ ਤੇ ਅੱਜ ਜੋ ਮੋਰਚੇ ਦਾ ਹੁਕਮ ਹੋਇਆ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਣਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਉਹਨਾਂ ਵੱਲੋਂ ਹੁਕਮ ਹੋਇਆ ਹੈ ਕਿ ਇੱਥੇ ਮੋਰਚੇ ਦੇ ਵੱਡੀ ਪੱਧਰ ਦੇ ਜਿਹੜੇ ਲੰਗਰ ਲਾਏ ਜਾਣ। ਅੱਜ 3 ਤਰੀਕ ਦੀ ਰਾਤ ਹੈ। ਅਸੀਂ ਸਮੁੱਚੇ ਜਿਹੜੇ ਪ੍ਰਬੰਧ ਨੇ ਉਹ ਕਰ ਲਏ ਨੇ। ਜੇ ਲੱਖਾਂ ਦੀ ਗਿਣਤੀ ਵਿੱਚ ਸੰਗਤ ਆਉਂਦੀ ਹੈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਗੁਰੂ ਕੇ ਜਿਹੜੇ ਲੰਗਰ ਨੇ ਉਹ ਅਤੁੱਟ ਵਰਤਾਏ ਜਾਣਗੇ, ਤਾਂ ਕਿ ਸਾਡੇ ਕਿਸਾਨ ਭਰਾਵਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਹੋਵੇ। ਇਸ ਕਿਸਾਨ ਮੋਰਚੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ, ਕਿਸਾਨਾਂ ਮੰਗਾਂ ਦੇ ਲਈ ਹਮੇਸ਼ਾ ਡਟ ਕੇ ਪਹਿਰਾ ਦੇਵੇਗੀ।
ਬਿਲਕੁਲ, ਕੱਲ੍ਹ ਨੂੰ ਜਿਹੜੇ ਪ੍ਰਬੰਧ ਆ ਉਹ ਕੀਤੇ ਜਾਣ ਨੇ। ਨਾਲ ਆਪਣੇ ਫੂਲ ਸਾਹਿਬ ਨੇ, ਅੱਗੇ ਨੂੰ ਹੋ ਜਾਓ ਜੀ ਥੋੜ੍ਹਾ ਜਿਹਾ, ਥੋੜ੍ਹਾ ਜਿਹਾ। ਤੇ ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਅਸਲ ਦੇ ਵਿੱਚ ਇੱਕ ਸੁਪਰੀਮ ਕੋਰਟ ਦੇ ਵੱਲੋਂ ਜਿਹੜੀ ਕਮੇਟੀ ਵੀ ਬਣਾਈ ਗਈ ਸੀ, ਮੀਟਿੰਗ ਉੱਥੇ ਸੱਦੀ ਗਈ ਸੀ, ਉਹਦੇ ਤੋਂ ਜਿਹੜਾ ਇਨਕਾਰ ਵੀ ਕਰ ਦਿੱਤਾ ਗਿਆ ਸੀ, ਕੀ ਕਾਰਨ ਰਿਹਾ ਜੀ?
ਮੈਂ ਇਹ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ, ਤੁਸੀਂ ਪਹਿਲਾਂ ਜੋ ਮੋਰਚੇ ਬਾਰੇ, ਅਸੀਂ ਜਿਹੜਾ ਮੋਰਚਾ ਹੈਗਾ, ਇਹ ਇੱਕ ਜਥੇਬੰਦੀ ਵੱਲੋਂ ਨਹੀਂ।
ਜੀ, ਜੀ। ਜੀ, ਜੀ।
ਇਹ ਦੋ ਫੋਰਮ ਹੈ ਤੇ ਲਗਭਗ ਦੋ ਫੋਰਮਾਂ ਦੇ ਵਿੱਚ ਬੀਕੇਯੂ ਸਿੱਧੂਪੁਰ ਸਮੇਤ 25 ਜਥੇਬੰਦੀਆਂ ਵੱਲੋਂ 10 ਫਰਵਰੀ ਤੋਂ ਮੋਰਚਾ ਚੱਲ ਰਿਹਾ।
ਜੀ।
ਮੈਂ ਸਰਜੀਤ ਸਿੰਘ ਫੂਲ, ਇਹ ਜਿਹੜਾ ਕਿਸਾਨ ਅੰਦੋਲਨ ਭਾਗ 2 ਦੇ ਪ੍ਰਮੁੱਖ ਆਗੂ ਵਜੋਂ ਬੋਲ ਰਿਹਾ ਤੇ ਇਹ ਜਿਹੜਾ 10 ਫਰਵਰੀ ਤੋਂ ਮੋਰਚਾ ਚੱਲ ਰਿਹਾ, 13 ਫਰਵਰੀ ਤੋਂ ਅੱਜ ਇਹ ਐ ਸਮਝ ਲਓ ਵੀ 11ਵੇਂ ਮਹੀਨੇ ਦੇ ਵਿੱਚ ਸ਼ਾਮਲ ਹੋਇਆ ਤੇ ਰੋਜ਼ ਇਹ ਜਿਹੜਾ ਹੈਗਾ ਸਮਰਥਨ ਹੈ ਇਹਦਾ ਵੱਧ ਰਿਹਾ, ਉਚਾਈਆਂ ਵੱਲ ਜਾ ਰਿਹਾ।
ਜੀ,
30 ਦਸੰਬਰ ਦਾ ਬੰਦ ਸੀਗਾ ਪੰਜਾਬ ਬੰਦ, ਉਹ ਤੁਸੀਂ ਵੇਖਿਆ ਹੀ ਹੈ ਵੀ ਕੋਈ ਵਰਗ ਨਹੀਂ ਹੋਣਾ ਲਗਭਗ ਜਿਹਨੇ ਨਾ ਸ਼ਾਮਲ ਹੋਇਆ ਹੋਵੇ ਸਵੈ ਇੱਛਾ ਨਾਲ। 3 ਕਰੋੜ ਲੋਕਾਂ ਨੇ ਉਹਦੇ ਚ ਅੰਦੋਲਨ ਚ ਉਹਦੇ ਪੰਜਾਬ ਦਿਆਂ ਨੇ ਆਪਣਾ ਯੋਗਦਾਨ ਪਾਇਆ। ਤੇ ਅਗਲੀ ਗੱਲ ਜਿਹੜਾ ਤੁਸੀਂ ਸਵਾਲ ਪੁੱਛਿਆ, ਜਿਹੜੀ ਬਿਲਕੁਲ, ਜਿਹੜੀ ਉਹ ਸੁਪਰੀਮ ਕੋਰਟ ਨੇ ਜਿਹੜੀ 7 ਮੈਂਬਰੀ ਕਮੇਟੀ ਬਣਾਈ ਸੀਗੀ ਸਾਬਕਾ ਜੱਜ ਨਵਾਬ ਸਿੰਘ ਦੀ ਅਗਵਾਈ ਦੇ ਵਿੱਚ, ਹਾਈ ਪਾਵਰ ਕਮੇਟੀ ਕਹਿੰਦੇ ਆ ਉਹਨੂੰ ਉਸ ਨੇ ਜਿਹੜੀ ਮੀਟਿੰਗ ਬੁਲਾਈ ਸੀਗੀ, ਉਹ ਸਾਡੀ ਤਾਂ ਮੀਟਿੰਗ ਪਹਿਲਾਂ ਹੋ ਚੁੱਕੀ ਸੀ।
ਮੀਟਿੰਗ ਜਿਹੜੀ ਬੁਲਾਈ ਗਈ ਸੀ। ਜੀ,
ਸਾਡੀ ਮੀਟਿੰਗ 4 ਦਸੰਬਰ ਨੂੰ ਹੋ ਚੁੱਕੀ ਸੀ, ਜਿਹਦੇ ਵਿੱਚ ਅਸੀਂ ਆਪਦਾ ਲਿਖਤੀ ਵਰਸ਼ਨ ਉਹਨਾਂ ਨੂੰ ਦੇ ਆਏ ਸੀਗੇ। ਉਹਦੇ ਆਧਾਰ ਤੇ ਉਹਨਾਂ ਨੇ ਆਪਣੀ ਜਿਹੜੀ ਰਿਪੋਰਟ ਦੇਣੀ ਸੀਗੀ ਸੁਪਰੀਮ ਕੋਰਟ ਨੂੰ, ਉਹ ਵੀ ਉਹਨਾਂ ਨੇ ਸਬਮਿਟ ਕਰਤੀ ਸੀਗੀ। ਹੁਣ ਨਹੀਂ ਸਮਝਦੇ, ਹੁਣ ਉਹਨਾਂ ਨੇ ਜਿਹੜਾ ਦੂਸਰਾ SKM ਹੈ, ਇੱਕ ਤਾਂ ਜਿਹੜਾ SKM ਸ਼ਾਮਲ ਹੈ ਇਸ ਅੰਦੋਲਨ 'ਚ, ਇੱਕ ਜਿਹੜਾ ਦੂਸਰਾ SKM ਹੈ ਜਿਹੜਾ ਨਹੀਂ ਸ਼ਾਮਲ, ਉਹਨਾਂ ਨੂੰ ਚਿੱਠੀ ਪਾਈ ਸੀ ਵੀ ਤੁਸੀਂ ਵੀ ਸਾਨੂੰ ਮਿਲੋ।
ਜੀ
ਉਹਨਾਂ ਨੇ ਕੱਲ ਇਨਕਾਰ ਕਰਤਾ ਵੀ ਜਿਹੜੀ ਇਹ ਕਮੇਟੀ ਬਣਾਈ ਆ, ਇਹ ਕਿਸਾਨੀ ਮੰਗਾਂ ਤੇ ਸੰਬੰਧਿਤ ਨਹੀਂ ਬਣਾਈ, ਇਹ ਜਿਹੜੇ ਆਹ ਦੋਨੇ ਬਾਰਡਰਾਂ ਤੇ ਜਿਹੜੀ ਸੜਕ ਬੰਦ ਹੋਈ ਆ, ਉਹ ਸੜਕ ਨੂੰ ਖੁਲਵਾਉਣ ਦੀ ਖਾਤਰ ਬਣਾਈ ਹੈ। ਇਸ ਕਰਕੇ ਸਾਡਾ ਇਹਦੇ ਨਾਲ ਕੋਈ ਤਲਕ ਨਹੀਂ, ਇਸ ਕਰਕੇ ਅਸੀਂ ਇਹਦੇ ਵਿੱਚ ਸ਼ਾਮਲ ਨਹੀਂ ਹੁੰਦੇ। ਉਹਨਾਂ ਨੇ ਜਵਾਬ ਦਿੱਤਾ ਕੱਲ ਸਾਡੇ ਵੱਲੋਂ ਪਹਿਲੇ ਹੀ ਨਿਬੜ ਚੁੱਕਿਆ ਸੀਗਾ, ਅੱਜ ਤੋਂ ਬਾਅਦ ਵੀ ਅਸੀਂ ਕੋਈ ਮੀਟਿੰਗ 'ਚ ਨਹੀਂ ਆਉਣਾ, ਤੇ ਇਸ ਕਰਕੇ ਉਹਨਾਂ ਨੇ ਆਪਣੀ ਮੀਟਿੰਗ ਹੈ ਉਸ ਕਮੇਟੀ ਨੇ ਕੈਂਸਲ ਕਰਤੀ, ਅੱਜ ਨਹੀਂ ਹੋਈ ਪੰਚਕੂਲੇ ਵਾਲੀ।
ਜੀ। ਜੀ, ਜਿਹੜੇ ਕੱਲ ਨੂੰ ਇਕੱਠ ਹੋ ਰਿਹਾ, ਜਿਹੜੀ ਮਹਾ ਪੰਚਾਇਤ ਹੋ ਰਹੀ ਹੈ, ਇਹਦੇ ਵਿੱਚ ਕੀ ਲੱਗਦਾ ਵੀ ਕੀ ਐਲਾਨ ਆ ਜਿਹੜੇ ਪੰਜਾਬ ਦੇ ਲੋਕਾਂ ਲਈ ਜਾਂ ਕਿਸਾਨਾਂ ਲਈ? ਕਿਉਂਕਿ ਜੇ ਵੇਖਿਆ ਜਾਵੇ ਤਾਂ ਪੰਜਾਬ ਦੇ CM ਸਾਹਿਬ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਕਿ ਆਖਰਕਾਰ ਕੇਂਦਰ ਸਰਕਾਰ ਕਾਨੂੰਨ ਕਿਸੇ ਤਰੀਕੇ ਨਾਲ ਲਿਆ ਰਹੀ ਹੈ, ਸਾਡੇ ਵੱਲੋਂ ਕੋਰੀ ਨਾਂਹ ਗੀ। ਹੁਣ ਲੋਕਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ, ਕਿਉਂਕਿ ਹੁਣ ਤਾਂ CM ਵੀ ਮੰਨ ਗਿਆ ਵੀ ਕੇਂਦਰ ਆ ਜਿਹੜੀ ਉਹ ਕਾਨੂੰਨ ਲਾਗੂ ਕਰਨ ਨੂੰ ਤਿਆਰ ਹੈ ਜੀ।
ਦੇਖੋ ਜੀ, ਜਿਹੜਾ ਕੱਲ ਵਾਲਾ ਸਾਡਾ ਰੈਲੀ ਆਪਣਾ ਰੱਖਿਆ ਵਿਸ਼ਾਲ ਕਿਸਾਨ ਮਹਾਪੰਚਾਇਤ, ਅਸੀਂ 30 ਤੋਂ ਬਾਅਦ ਰੱਖਣਾ ਚਾਹੁੰਦੇ ਸੀ, ਹਫਤਾ ਸੰਨ ਚ ਪਾ ਕੇ ਵੀ ਥੋੜੇ ਜਿਹੇ ਬੰਦਿਆਂ ਨੂੰ ਸਾਹ ਮਿਲ ਜਾਂਦਾ, ਤਿਆਰੀ ਹੋ ਜਾਂਦੀ ਹੈ। ਪਰ ਇਹ ਜਿਹੜਾ 4 ਤਰੀਕ ਰੱਖੀ ਆ, ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਭਾਵਨਾ ਅਨੁਸਾਰ ਹੀ 4 ਰੱਖੀ ਗਈ ਹੈ। ਉਹਨਾਂ ਦਾ ਸੀਗਾ ਵੀ ਮੇਰੀ ਜਿਵੇਂ ਸਿਹਤ ਹੈ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ, ਵੀ ਹੋ ਸਕਦਾ ਮੈਂ ਜਿਹੜੀ ਤਰੀਕ ਤੇ ਤੁਸੀਂ ਕਰਨਾ ਚਾਹੁੰਦੇ ਹੋ 7-8 ਤਰੀਕ ਤੱਕ, ਉਦੋਂ ਤੱਕ ਮੇਰੀ ਬੋਲਣ ਦੀ ਹਾਲਤ ਨਾ ਹੋਵੇ, ਇਸ ਕਰਕੇ ਇਹਨੂੰ ਐਡਵਾਂਸ ਕਰੋ 4 ਹੀ। ਉਹਨਾਂ ਦੀ ਭਾਵਨਾ ਅਨੁਸਾਰ ਉਹਨਾਂ ਦੇ ਕਹਿਣ ਤੇ ਇਹ 4 ਤਰੀਕ ਰੱਖੀ ਹੈ। ਤੇ ਉਹਨਾਂ ਨੇ ਅਪੀਲ ਵੀ ਭਾਵੁਕ ਹੈਗੀ ਹੈ ਵੀ ਮੈਂ ਆਖਰੀ ਵਾਰ ਦੇ ਦਰਸ਼ਨ ਕਰਨਾ ਚਾਹੁੰਦਾ ਆਪਣੇ ਲੋਕਾਂ ਦੇ, ਕਿਸਾਨ ਜਨਤਾ ਦੇ। ਸੋ ਇਸ ਕਰਕੇ ਸਾਡੇ ਹਿਸਾਬ ਨਾਲ ਜਿੰਨੀ ਕਿ ਸਾਨੂੰ ਫੀਡਬੈਕ ਮਿਲੀ ਆ ਹੁਣ ਤੱਕ, ਸ਼ਾਮ ਤੱਕ ਵੀ ਇੱਕ ਤਾਂ ਹੁੰਦਾ ਨਾ ਵੀ ਇਕੱਲਾ ਕਿਸਾਨ ਜਥੇਬੰਦੀਆਂ ਦਾ ਜਿਹੜਾ ਕਾਡਰ ਹੈ, ਉਹਨੇ ਜਿਹੜੇ ਤਿਆਰ ਕਰਕੇ ਲਾਮਬੰਦੀ ਕਰਕੇ ਲਿਆਉਣਾ ਹੁੰਦਾ, ਉਹ ਤੋਂ ਬਿਨਾਂ ਜਿਹੜੀ ਆਪ ਮੁਹਾਰੇ ਵੀ ਜਿਹੜੀ ਹੈਗੀ ਹੈ, ਪਿੰਡਾਂ ਦੇ ਪਿੰਡ ਹੈ ਜਿਹੜੇ, ਪਿੰਡਾਂ ਦੀਆਂ ਗੁਰਦੁਆਰਾ ਕਮੇਟੀਆਂ ਨੇ, ਪਿੰਡਾਂ ਦੇ ਕਲੱਬ ਹੈ, ਪੰਚਾਇਤਾਂ ਨੇ, ਉਹ ਵੀ ਜਿਹੜਾ ਹੈਗਾ ਵੀ ਯਾਰ ਆਪਾਂ ਪਿੰਡ ਵਾਲਾ ਆਪਣਾ ਪਿੱਛੇ ਨਹੀਂ ਰਹਿਣਾ ਚਾਹੀਦਾ।
ਜੀ,
ਆਪ ਮੁਹਾਰੇ ਸਾਰੇ ਪਿੰਡਾਂ ਚੋਂ ਬੱਸਾਂ ਕਰਕੇ ਆ ਰਹੇ ਹੈ। ਇਸ ਕਰਕੇ ਜਦੋਂ ਐ ਲਹਿਰ ਬਣ ਜੇ, ਜਨ ਅੰਦੋਲਨ ਉਦੋਂ ਬਣਦਾ ਹੁੰਦਾ ਜਾਂ ਲੋਕ ਲਹਿਰ ਕਹਿ ਲਓ। ਇਹ ਹੁਣ ਜਿਹੜਾ ਅੰਦੋਲਨ ਹੈ, ਇਹ ਇਕੱਲਾ ਕਿਸਾਨ ਜਥੇਬੰਦੀਆਂ ਨਹੀਂ ਰਿਹਾ। 30 ਦਸੰਬਰ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਵੀ ਜਨ ਅੰਦੋਲਨ ਬਣ ਗਿਆ। ਜਦੋਂ ਜਨ ਅੰਦੋਲਨ ਬਣ ਜੇ, ਉਦੋਂ ਕੋਈ ਗਿਣਤੀ ਗੁਣਤੀ, ਜਿਵੇਂ ਦਿੱਲੀ ਵੇਲੇ ਕੋਈ ਗਿਣਤੀ ਰਹੀ ਹੈ 26 ਜਨਵਰੀ ਵੇਲੇ ਜੀ, ਨਾ ਟਰੈਕਟਰਾਂ ਦੀ ਨਾ ਬੰਦਿਆਂ ਦੀ। ਬਿਲਕੁਲ ਹੁਣ ਕੱਲ ਨੂੰ ਵੀ ਸਾਡੇ ਹਿਸਾਬ ਨਾਲ ਜਿਵੇਂ 26 ਜਨਵਰੀ ਨੂੰ ਆਪ ਮੁਹਾਰੇ ਤੌਰ ਤੇ ਲੋਕ ਟਰੈਕਟਰ ਲੈ ਕੇ ਉਧਰ ਨੂੰ ਹੜ੍ਹ ਨੂੰ ਗਏ ਸੀਗੇ, ਉਵੇਂ ਕੱਲ ਨੂੰ ਲੋਕਾਂ ਨੇ ਇੱਥੇ ਆਉਣਾ ਜੀ।
ਜਿਸ ਤਰ੍ਹਾਂ ਠੰਡ ਵੀ ਵੇਖੋ ਬਹੁਤ ਜ਼ਿਆਦਾ ਵੱਧ ਰਹੀ ਆ, ਧੁੰਦ ਦਾ ਮੌਸਮ ਵੀ ਆ ਗਿਆ, ਪੰਜਾਬ ਦੇ ਲੋਕਾਂ ਨੂੰ ਜਾਂ ਜਿੱਥੋਂ ਵੀ ਚੱਲ ਕੇ ਲੋਕ ਹਮਦਰਦੀ ਤੌਰ ਤੇ ਆ ਰਹੇ ਆ ਕਿ ਸਾਡੇ ਜਿਹੜੇ ਹੱਕ ਆ ਉਹਨਾਂ ਦੀ ਖਾਤਰ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਸਾਰੇ ਲੋਕਾਂ ਨੂੰ ਇਹੀ ਅਪੀਲ ਹੈ ਹੁਣ ਤਾਂ ਵੀ ਜਿਹੜਾ ਇਹ ਮੰਗਾਂ ਹੈਗੀਆਂ ਨੇ, ਇਹਦਾ ਇਕੱਲੇ ਐ ਨਹੀਂ ਵੀ ਇਕੱਲੇ ਕਿਸਾਨਾਂ ਨਾਲ ਹੀ ਇਹਦਾ ਭਲਾ ਹੋਣਾ।
ਜੀ।
MSP ਵਾਲੀ ਮੰਗ ਹੈਗੀ ਹੈ ਸਭ ਤੋਂ ਵੱਡਾ ਇਹਦਾ।
ਜੀ।
ਹੁਣ ਤਾਂ ਅੱਜ ਮੈਂ ਇੱਕ ਸਿੱਖ ਪ੍ਰਚਾਰਕ ਵੀ ਬੋਲ ਰਿਹਾ ਸੀਗਾ, ਬਾਬਾ ਬੰਤਾ ਸਿੰਘ ਨਾਂ ਦੇ ਜਿਹੜੇ ਹੈਗੇ ਆ, ਮੈਂ ਹੈਰਾਨ ਹੋ ਗਿਆ ਵੀ ਉੱਥੋਂ ਤੱਕ ਵੀ ਪ੍ਰਚਾਰ ਹੋ ਗਿਆ।
ਜੀ ਜੀ
ਉਹ ਕਹਿੰਦਾ ਵੀ ਇਹਦਾ ਜੇ MSP ਵਾਲਾ ਹੋ ਜੇ ਤਾਂ ਮਹਿੰਗਾਈ ਤੇ ਵੀ ਕੰਟਰੋਲ ਹੋ ਜਾਊਗਾ।
ਜੀ ਜੀ ਜੀ
ਜਦੋਂ 10 ਰੁਪਏ ਗੰਢੇ MSP ਨਾਲ ਖਰੀਦੇ ਹੋਏ ਤਾਂ ਅਗਲਾ 80 ਰੁਪਏ ਵੇਚਦਾ ਹੋਊਗਾ, ਤਾਂ ਪਤਾ ਲੱਗ ਜਾਊਗਾ ਵੀ ਇਹ ਖਰੀਦੇ ਤਾਂ ਦੱਸਦੇ ਆ।
ਜੀ।
ਹੁਣ ਜਿਨ੍ਹਾਂ ਦੀ MSP ਵੱਜੀ ਉਹਦਾ ਤਾਂ ਪਤਾ ਲੱਗ ਜਾਂਦਾ। ਕਣਕ ਦੀ MSP ਵੱਜੀ 2121 ਰੁਪਏ ਮਤਲਬ ਹੈਗਾ ਕਿਲੋ, ਜੇ 35 ਵੀ ਵੇਚੂਗਾ ਅਗਲਾ ਕਹਿੰਦਾ ਚੱਲ 10 ਰੁਪਏ ਹੋ ਗਏ ਹੋਣਗੇ। ਹੁਣ 21 ਵਾਲੇ ਨੂੰ 60 ਵੇਚੂਗਾ ਤਾਂ ਉਹ ਲੱਗਦਾ ਨਹੀਂ। ਇਸ ਕਰਕੇ ਉਹ ਕਹਿੰਦਾ ਵੀ ਜੇ ਸਾਰੀਆਂ ਫਸਲਾਂ ਦੀ, ਜਿੰਨੀਆਂ ਫਸਲਾਂ ਹੈਗੀਆਂ ਨੇ, ਅਨਾਜ ਆ ਜਾਂ ਦੂਜੀਆਂ ਫਸਲਾਂ ਸਮੇਤ ਸਬਜ਼ੀਆਂ ਵੀ, ਜੇ ਉਹਨਾਂ ਦਾ MSP ਹੋ ਜੇ ਤਾਂ ਮਹਿੰਗਾਈ ਤੇ ਵੀ ਨੱਥ ਪੈ ਜੇ।
ਬਿਲਕੁਲ ਤੁਹਾਡੀ ਗੱਲ ਤੇ ਸਹਿਮਤ ਹਾਂ। ਜਿੱਥੇ ਇੱਕ ਹੁਣ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਵੀ ਦੇਖੀ ਹੋਊਗੀ, ਹੋਰ ਲੋਕਾਂ ਨੇ ਕਾਫੀ ਵੇਖੀ ਹੋਊਗੀ, ਕਹਿੰਦੇ ਵੀ ਦਿੱਲੀ ਦੇ ਵਿੱਚ ਜਿਹੜੀ ਦੋ ਮੂਲੀਆਂ ਦਾ ਰੇਟ ਸਿਰਫ 30 ਰੁਪਏ ਹੈਗਾ ਕਹਿੰਦੇ।
ਬਿਲਕੁਲ।
ਤਾਂ ਲੋਕ ਇਸ ਚੀਜ਼ ਤੋਂ ਬਹੁਤ ਜ਼ਿਆਦਾ ਦੁਖੀ ਹੈ, ਕਹਿੰਦੇ ਮਹਿੰਗਾਈ ਮਹਿੰਗਾਈ। ਤੇ ਪਰ ਇੱਕ ਤੁਸੀਂ ਸੋਸ਼ਲ ਮੀਡੀਆ ਤੇ ਹੋਰ ਵੀਡੀਓ ਵੇਖੀ ਹੋਣੀ ਹੈ ਜਿੱਥੇ ਇੱਕ ਪੰਜਾਬ ਦਾ ਹੀ ਹੈਗਾ ਗਾ, ਉਹ ਕੋਈ ਮੇਰੇ ਹਿਸਾਬ ਨਾਲ ਅਫਸਰ ਲੱਗੇ, ਕੋਈ ਕੁਝ ਹੋਏਗਾ ਹੋਰ, ਉਹ ਕਹਿੰਦਾ ਸੀ ਅਸੀਂ ਕੋਈ ਗੱਲ ਨਹੀਂ, ਅਸੀਂ ਖੇਤਾਂ ਤੇ ਕਣਕ ਬੀਜ ਲਾ, ਉਹਦੇ ਸੌਰੀ, ਕੋਠਿਆਂ ਤੇ ਕਣਕ ਬੀਜ ਲਾਂਗੇ।
ਦੇਖੋ ਜੀ, ਪਹਿਲੀ ਗੱਲ ਤਾਂ ਜਿਹੜਾ ਆਹ ਇਹੀ ਅਸੀਂ ਕਹਿੰਦੇ ਆ ਵੀ ਜਿਹੜਾ ਪੈਦਾ ਕਰਨ ਵਾਲਾ ਉਹ ਵੀ ਲੁੱਟਿਆ ਗਿਆ, ਕਿਸਾਨ ਵੀ, ਗਾਹਾਂ ਜਿਹੜਾ ਖਪਤਕਾਰ ਹੈ ਜਿਹਨੇ ਲੈਣੀ ਹੈ, ਜਿਵੇਂ ਤੁਸੀਂ ਦੱਸਿਆ ਵੀ ਦੋ ਮੂਲੀਆਂ ਉਹਨੂੰ 50 ਰੁਪਏ ਦੀਆਂ ਮਿਲ ਗਈਆਂ ਨੇ, ਜਿਹਨੇ ਲੈਣੀ ਹੈ ਉਹ ਵੀ ਮਾਰਿਆ ਗਿਆ। ਮਤਲਬ ਜਿਹੜਾ ਵਿਚੋਲਾ ਹੈਗਾ ਸਾਰਾ ਉਹਦੇ ਪੇਟ 'ਚ ਪਈ ਜਾਂਦਾ।
ਜੀ।
ਬਿਲਕੁਲ।
ਉਹਦੇ ਪੇਟ 'ਚ ਪਈ ਜਾਂਦਾ। ਜਿਹੜੀ ਤੁਸੀਂ ਇਹ ਕਹਿੰਦੇ ਕੋਠਿਆਂ ਵਾਲੀ ਹੈਗੀ ਆ, ਇਹ ਹੈਗੀ ਹੈ ਵੀ ਜਿਵੇਂ ਕਹਿਣ ਦਾ ਭਾਵ ਹੁਣ ਖੇਤਾਂ 'ਚ ਤਾਂ ਫਸਲਾਂ ਦੀ ਲੋੜ ਹੀ ਨਹੀਂ। ਉਹ ਤਾਂ ਵੈਸੇ ਉਹ ਲੋਕਾਂ ਨੇ ਉਹਦਾ ਜਵਾਬ ਦੇਤਾ ਵੀ ਤੂੰ ਜਿਹਦੇ ਕੋਠੇ ਤੋਂ ਨਾ ਉਹ ਕਣਕ ਪੈਦਾ ਕੀਤੀ ਤੂੰ, ਉਹ ਸਾਨੂੰ ਬੋਰੀਆਂ ਭਰ ਕੇ ਨਾ ਕਿਸੇ ਮੰਡੀ 'ਚ ਲੈ ਕੇ ਆ ਦਿਖਾਈ ਇਹ ਵੀ ਮੈਂ ਆਹ ਕੋਠੇ 'ਚ ਲਿਆਂਦੀ ਹੈ।
ਬਿਲਕੁਲ ਜੀ।
ਵੀ ਉਹਦਾ ਮਤਲਬ ਜਲੂਸ ਤਾਂ ਨਿਕਲ ਗਿਆ ਉਹਦਾ। ਇਸ ਕਰਕੇ ਕੋਠਿਆਂ ਕੁੱਠਿਆਂ ਨੇ ਕਿ ਇਹ ਹੋਊਗੀ, ਖੇਤਾਂ 'ਚ ਹੀ ਹੁੰਦੀ ਹੈ ਕਣਕ, ਉਹ ਬਚੂਗੀ ਤਾਂ ਜੇ ਕਣਕ ਦਾ ਭੰਡਾਰ ਵਧਾਉਣਾ ਤਾਂ ਕਿਸਾਨਾਂ ਨੂੰ ਬਚਾਓ ਇਹ।
ਬਿਲਕੁਲ, ਜਿਹੜਾ ਆਪਾਂ ਪਹੁੰਚੇ ਆ ਅੱਜ 3 ਜਨਵਰੀ ਦੀ ਰਾਤ ਆ, ਆਪਾਂ ਇੱਥੇ SGPC ਨੇ ਵੀ ਸੇਵਾ ਨਿਭਾਈ ਆ। ਬਾਕੀ ਕਿਸਾਨ ਭਰਾ ਸਰਜੀਤ ਸਿੰਘ ਫੂਲ ਦੇ ਨਾਲ ਆਪਣੀ ਗੱਲਬਾਤ ਹੋਈ ਆ। ਕੱਲ ਨੂੰ ਜਿਹੜਾ ਵਿਸ਼ਾਲ ਇਕੱਠ ਆ ਇੱਥੇ ਹੋਣ ਜਾ ਰਿਹਾ, ਪੁਨਰ ਤਿਆਰੀਆਂ ਜਿਹੜੀਆਂ ਉਹਦੀਆਂ ਬਕਾਇਦਾ ਕਰ ਲਈਆਂ ਗਈਆਂ ਨੇ। ਤੇ ਨਾਲ ਇਹ ਵੀ ਮੈਂ ਗੱਲ ਦੱਸ ਦੇਣੀ ਚਾਹਣਾ ਕਿ ਪੰਜਾਬ ਦੇ CM ਨੇ ਵੀ ਇਹ ਕਹਿ ਦਿੱਤਾ ਕਿ ਆਖਰ ਕੇਂਦਰ ਕਿਸੇ ਤਰੀਕੇ ਦੇ ਨਾਲ ਇਹ ਕਾਨੂੰਨ ਲਾਗੂ ਕਰਨਾ ਚਾਹੁੰਦੀ ਹੈ ਤੇ ਅਸੀਂ ਕੋਰੀ ਨਾ ਕਰ ਦਿੱਤੀ ਆ। ਹੁਣ ਇੱਥੇ ਸਮਝ ਲੈਣਾ ਚਾਹੀਦਾ ਬਾਕੀਆਂ ਜਿਹੜੀਆਂ ਜਥੇਬੰਦੀਆਂ ਸ਼ਾਮਲ ਨਹੀਂ ਹੋਈਆਂ ਜਾਂ ਜਿਹੜੇ ਪੰਜਾਬ ਦੇ ਲੋਕ ਦੁਵਿਧਾ ਦੇ ਵਿੱਚ ਆ ਕਿ ਪਹੁੰਚੀਏ ਨਾ ਪਹੁੰਚੀਏ, ਜਦੋਂ ਪੰਜਾਬ ਸਰਕਾਰ ਨੇ ਐਲਾਨ ਕਰ ਦਿੱਤਾ ਜਾਂ ਮੰਨ ਲਿਆ ਵੀ ਕੇਂਦਰ ਕਿਸੇ ਵੀ ਤਰੀਕੇ ਦੇ ਨਾਲ ਇਹ ਕਾਨੂੰਨ ਲਾਗੂ ਕਰਨਾ ਚਾਹੁੰਦੀ ਹੈ, ਤੇ ਸਾਨੂੰ ਚਾਹੀਦਾ ਕਿ ਅਸੀਂ ਬਿਨਾਂ ਭੇਦਭਾਵ, ਬਿਨਾਂ ਦੇਰੀ ਕੀਤਿਆਂ ਇੱਥੇ ਪਹੁੰਚਣ ਦਾ ਯਤਨ ਕਰੀਏ। ਸੋ ਸਾਰੇ ਜਿੰਨੇ ਵੀ ਵਰਗ ਦੇ ਲੋਕ ਨੇ, ਸਾਰਿਆਂ ਨੂੰ ਅਪੀਲ ਕਰਦੇ ਹਾਂ ਅਸੀਂ ਕਿ ਜਰੂਰ ਸਵੇਰੇ ਕੱਲ੍ਹ ਨੂੰ 4 ਜਨਵਰੀ ਨੂੰ ਇੱਥੇ ਇਕੱਠੇ ਹੋ ਕੇ ਇਹ ਏਕਤਾ ਦਾ ਜਿਹੜਾ ਸਬੂਤ ਆ ਉਹ ਦਈਏ। ਤੇ ਨਾਲ ਇਹ ਵੀ ਅਪੀਲ ਕਰਦੇ ਆ ਕਿ ਧੁੰਦ ਵੀ ਆ, ਆਰਾਮ ਦੇ ਨਾਲ ਬੜੀ ਸਾਵਧਾਨੀ ਦੇ ਨਾਲ ਇੱਥੇ ਜਿਹੜਾ ਮੋਰਚਾ ਖਨੌਰੀ ਬਾਰਡਰ ਤੇ ਪਹੁੰਚਣ ਦੀ ਕਿਰਪਾਲਤਾ।